ਹਾਂ ਜੀ ਸੈਕਿੰਡ ਥਰਡ ਬਾਇਟ ਪਲੇਅਰ ਦੀ ਮੱਥੇ ਦੇ ਜਲਦੀ ਜਲਦੀ ਬੋਲ ਗਈ। ਪੁਸ਼ਟੀ ਕਰਨ ਦਾ ਯੇਰ ਨਾ ਕੋਲ। ਸਾਡੇ ਉਸ ਪ੍ਰੇਮੀ ਦੀ ਦਰਜਾ ਜੀ। ਦੇਖੋ ਕਿ ਮਾਣ ਹੋਵੇ ਜਦੋਂ ਮੈਂ ਕਰਦਾ। ਇਹਦਾ ਜੇ ਪਾਚੀ ਦੇਖਣੇ ਲੋੜ ਹੋਵੇ। ਪਹਿਲਾ ਪੌਂਦਾ ਪਾਆਂ ਚ ਮੋੜ ਦੇਖੋ। ਜੇ ਪੁਸ਼ਟੀ ਰੱਖਣੇ ਲੋੜ ਹੋਵੇ। ਜਸਰੇ ਪੱਟੀ ਦੇ ਵਿੱਚ ਪੌਂਦਾ ਦਾ ਜੋੜ ਰੱਖੋ। ਜਸਰੇ ਪੱਟੀ ਤੇ ਪਿੰਤ ਪੌਂਦਾ ਦਾ ਜੋੜ ਦੇ ਦਿਓ। ਬੜੀ ਤਾਕਤਲੀ ਗੁਸਟੀ ਚਾਹੀਦੀ ਹੁਈ। ਇਹ ਕੋਈ ਨਾ ਨਾ ਕੋਈ ਕੋਈ ਚੋਣ ਨਾ ਮਤਰਾ ਬਾਦ ਜੀ ਸਾਡੇ ਪੰਜਾਬ ਵਾਲੇ ਸੱਜਣ ਪੰਜਾਬ ਦੇ ਰਸਟਮ ਪੰਜਾਬ ਵਾਲੇ ਅੱਜ ਦੇ ਕੋਲ ਤੋਂ ਮੌਜੂਦ ਚੋਣਾਂ ਦੀ ਪ੍ਰਕਿਰਤੀ ਚਾਹੀ ਦੇ ਲਈ ਆਪਣੇ ਕੁਸ਼ਤੀ ਦੇ ਨਾਮ ਸਮੋਲੇ ਕੈਕਲ ਯੂਨੀਅਨ ਦੇ ਜੇਖੂ ਪੰਜਾਬ ਵਾਲੇ ਜਿਹੜੇ ਪ੍ਰਧਾਨ ਕਰਦੇ ਲਾਭੀ ਦੰਗਲ ਦੇ ਵਿੱਚ ਜਿੱਦੋਂ ਤੋਂ ਦੰਗਲ ਦੀ ਸ਼ੁਰੂਆਤ ਹੋਈ ਉਸ ਦੀ ਕਿਸਮਸ਼ ਚੱਲ ਰਹੀ ਸੀ ਕਈ ਰਸਟਮ ਪੰਜਾਬ ਦਾ ਟੈਨ ਕੌਣ ਜਿੱਤੇਗਾ

ਮੈਂ ਬਨਾਈ ਇੱਕ ਵਾਰ ਸਾਡੇ ਸੀਐਮ ਸਾਹਿਬ ਸਰਦਾਰ ਕਪੂਰ ਸਿੰਘ ਮਾਨੀ ਦੇ ਨਾਲ ਇਹ ਯੋਗਤਾ ਤਿਆਰ ਮੋ ਜਿਹਨਾਂ ਨੇ ਸੋਚ ਸੰਕਾ ਅੱਜ ਚੋਲਾ ਸੈਮੀ ਫਾਈਨਲ ਤੇ ਸਾਲ ਸਿੰਘ ਸ਼ੇਰ ਨਾਲ ਪਿਕ ਦਾ ਫਾਈਨਲ ਹੋਣ ਆਪਾਂ ਜਾ ਰਹੇ ਆ ਤਮਾਮ ਮੁਬਾਰਕ ਦੇ ਬਸਤੇ ਸਦੀ ਮਾਰ ਕੀ ਬੋਲ ਕਹਿੰਦਾ ਚਾਨਦ ਵਾਲੇ ਆਪਣੇ ਲੋਕੋ ਦਿਨ ਦਿਨ ਕੋ ਬਾਣੀ ਦਾ ਕੋ ਭੱਜਿਆ ਕੋ ਨਾ ਨਹੀਂ ਲੈਂਦਾ ਤੇ ਮੋਲ ਪੰਨਾ ਕਰਵਾਣੀ ਦਾ

ਸਾਡੀ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਤ ਸਿੰਘ ਮਾਨੀ ਵੱਲੋਂ ਇਹ ਦਿੱਤਾ ਜਾਏ ਇੱਕ ਹੋਰ ਜੋਰ ਦਾ ਸਾਡੀ ਮਾਰੋ ਇਹ ਜਿਹੜਾ ਵੱਡਾ ਇਨਾਮ ਹੈ ਇਹ ਸਾਡੀ ਖੁਸ਼ਕਿਸਮਤੀ ਹੈ ਇਸਾਨੂੰ ਪਹਿਲੀ ਵਾਰ ਇਹ ਮੌਕਾ ਮਿਲਿਆ ਨੇਕ ਇਨਸਾਨ ਜਿਹੜੇ ਆਉਂਦੇ ਨੇ ਉਹ ਐਸੇ ਨੇਕ ਕਾਰਜ ਕਰ ਜਾਂਦੇ ਨੇ ਭੁਲਸਾਬ ਜਿਹੜੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਜਾਂਦੇ ਨੇ ਅੱਜ ਚੋਲਾ ਸਾਹਿਬ ਦੀ ਧਰਤੀ ਦੇ ਇਸ ਸਨੇਮੇ ਦੇ ਖੇਤਰ ਵਿੱਚ ਹੋਗਾ ਜਦੋਂ ਕੋਈ ਅੱਗੇ ਜਾ ਕੇ ਟੰਗੜ ਹੋਣਗੇ ਅੱਜ ਵੀ ਤੀਰ ਨੂੰ ਯਾਦ ਕੀਤਾ ਜਾਵੇਗਾ ਕਿ ਗਰੁੱਸਤਮ ਪੰਜਾਬ ਦਾ ਟੈਗਲ ਜਿਹੜਾ ਹੋਇਆ ਸੀ ਉਹ ਜਿਹੜੀ ਸ਼ੁਰੂਆਤ ਤੋਂ ਲਈ ਸੀ ਸਰਕਾਰ ਤੋਂ ਅਸੰਗਤ ਮੰਗ ਵੀ ਹੋਣਾ ਕਰਵਾਇਆ ਗਿਆ ਸੀ ਸੋ ਅੱਜ ਜਿਹੜੀ ਉਹ ਬੂਨਾ ਲਾਇਆ ਸੀ ਮਾਨ ਸਾਹਿਬ ਹੋਣਾ ਨੇ ਉਹਨੂੰ ਮੱਜ ਪਿਆ ਇਹ ਗਰੁੱਸਤਮ ਮੈਚਾਂ ਜਿਹੜੇ ਇਸ ਧਰਤੀ ਤੇ ਆਏ ਇਸ ਕੁਸ਼ਤੀ ਪ੍ਰੇਮੀਾਂ ਦੇ ਜਿਹੜੇ ਜਿਨਾਬੀ ਕੰਨਾਂ ਸੀ ਕਿਉਂਕਿ ਆਪਾਂ ਦਾ ਮਾਝੇ ਤੋਂ ਮਾਝ ਜਦ ਬਾਪੇ ਦੀ ਗੱਲ ਕਰਕੇ ਹਵਾਲਚਨ ਦੀ ਗੱਲ ਕਰਕੇ ਜੰਮੂ ਦੀ ਗੱਲ ਕਰਕੇ ਉੱਥੇ ਇੰਨਾ ਪਹਿਲਵਾਨਾਂ ਦੀਆਂ ਵਡੀਆਂ ਕੁਸ਼ਤੀਆਂ ਦੇਖਣ ਨੂੰ ਮਿਲਦੀਆਂ ਸੀ ਪਰ ਅੱਜ ਬੜੀ ਆਜ ਨਸੀਬੀ ਆ ਕਿ ਅੱਜ ਦੋਨਾਂ ਸੈਮੀ ਫਾਈਨਲੇ ਵੀ ਇਹਨਾਂ ਮੰਨਾਂ ਦਾ ਯੁੱਧ ਦੇਖਣ ਨੂੰ ਸਾਨੂੰ ਮਿਲ ਗਿਆ ਨੇ ਇਹ ਸਾਡੀ ਨਸੀਬ ਦੇ ਵਿੱਚ ਲਿਖਿਆ ਸੀ ਇਹ ਸਾਡੇ ਭਗਵੰਤ ਮਾਨ ਸਿੰਘ ਜੀ ਹੋਣਾ ਦੀ ਜਿਹੜੀ ਸੋਚ ਨੂੰ ਕਹਿਣ ਨੂੰ ਫੱਟ ਲੱਗਾ ਸੋਹਣੀ ਗੱਲ ਜੀ ਨਾ ਜੀ ਵਾਹ ਜੰਗ ਵਿੱਚ ਲੱਗਦੇ ਸ਼ੂਗ ਸੂ ਬੀਜੋ ਮਰਦ ਲੇਰ ਉਤੇ ਇੱਕ ਹਾਸੇ ਬੀਬੀ ਨੂੰ ਪੰਡੀਆਂ ਦੇ ਜਿਸ ਬੀਬੀ ਅੰਮ੍ਰਿਤ ਦੇ ਵੇਰ ਉਤੇ ਕੌਲ ਕੁਸ਼ੀ ਦਾ ਨਾਮਾਂ ਦੇ ਜਿੱਤਿਆਂ ਨੂੰ ਇੱਕ ਸਮਾਜਿਕ ਸੰਗਠਨ ਦੇ ਦੇ ਚੁਮਾਉਤਾਂ ਸੰਗਠਨ ਦੇ ਪੇਰ ਉਤੇ ਅੱਜ ਸਮਾਜ ਦੇ ਚੇਲੇ ਸ੍ਰੀ ਚੋਣ ਸੰਭੂਤ ਦੇ ਕੇ ਜੀਉਤੇ ਸਾਡੇ ਮਾਤੇ ਦੀ ਮਹਾਨ ਸੀ ਜੀਤਰਾ

ਸਰਦਾਰ ਕੁਮਾਰ ਸਿੰਘ ਮਾਨਸਾਹਬ ਸੀਐਮ ਸਾਹਿਬ ਵਾਲੀ ਇਹ ਸੋਚੀ ਇਹ ਸੋਚੀ ਸਾਡੇ ਸੀਐਮ ਸਾਹਿਬ ਉਹਨਾਂ ਦੀ ਕਿ ਮਾਝੇ ਦੀ ਧਰਤੀ ਦੇ ਜਿਹੜੇ ਮਹਿਮਾਨੀ ਦਾ ਬੜਾ ਬੋਲਬਾਲਾ ਰਿਹਾ ਜੀ ਕਿਉਂਕਿ ਵੱਡੇ ਬੰਦ ਹੋਏ ਨੇ ਇਸ ਇਲਾਕੇ ਦੇ ਮਹਿਮਾਨੀ ਉਹ ਬਾਈ ਪਿੱਛੇ ਨੂੰ ਵਾਹ ਵੀ ਵਾਹ ਬਈ ਦਰਸ਼ਕ ਇੱਕ ਵਾਰ ਜ਼ੋਰ ਦਾ ਤਾੜੀ ਮਾਰ ਦਿਓ ਸਾਡੇ ਐਮਐਸ ਸਾਹਿਬ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਕਨੂਰ ਸਾਹਿਬ ਹੱਕੇ ਤੋਂ ਕੋਨਾ ਬੜਾ ਕਲਾਣ ਕੀਤਾ ਗਿਆ ਜਿਹੜੇ ਨਰਗੀਆਂ ਦੇ ਜਿਹੜੇ ਨਰਕੇ ਫਸ ਸੰਦ ਆਇਆ ਜਿਹੜੇ ਹੁਣ ਦਿੱਖਿਆ ਗਿਆ ਤੋਂ ਇਹ ਦੋਨੇ ਹਾਂ ਇਹ ਨਰਗੀਆਂ ਦੇ ਮੁੰਡੇ ਜਿਹੜੇ ਇਹਨਾਂ ਨੂੰ ਆ ਜਿਹੜੇ ਜਿਹੜੇ ਨਰਗੀਆਂ ਜਿੱਤਿਆ ਨਾਲੀ 25 25 ਹਜ਼ਾਰ ਪਿਆ ਦਿੱਤਾ ਗਿਆ ਹੈ ਜਾਰ ਤਾਂ ਤਾਰੀ ਬੋਲਦੇ ਜੀ ਦੇਖੋ ਇਸ ਕੁਸ਼ਤੀ ਦੇ ਵਿੱਚ ਜਿਹੜੀ ਹੋ ਰਹੀ ਹੈ ਨਸਾਨ ਹਾ ਹਾ ਜੀ ਨਾਮਣੇ ਮਾਜੀ ਬਾ ਉਹਦੇ ਰਾਜੂ ਪਾਉਂਦੀ ਸ਼ੁਰੂ ਹੋ ਗਿਆ ਨਾ ਤੇ ਜਿਹੜਾ ਬੱਲਾ ਨਾਲ ਸੁਮੇਤੀ ਟੀਮ ਦਾ ਆਪਣੀ ਇਹ ਕੁਸ਼ਤੀ ਦੇ ਮਾਹੌਲ ਦੇ ਵਿੱਚ ਉਹਨਾਂ ਦਾ ਮਤਲਬ ਉਹ ਤਾਂ ਖੇਡ ਕਰੀਆ ਕਹਿੰਦੇ ਬਿਲਕੁਲ ਮਾਹੌਲ ਹੈਲੋ ਕਬੱਡੀ ਪੁਸ਼ਟੀ ਕਰਨੇ ਵੀ ਕੰਮ ਦੇ ਰਹਿਣ ਵਾਲਾ ਜੇ ਕਬੱਡੀ ਪੁਸ਼ਟੀ ਕਰਨੇ ਕੰਮ ਦੇ ਰਹਿਣ ਵਾਲਾ ਬਹੁਤ ਬੱਲੇ ਦੀ ਇਹ ਫਾਈਨਲ ਮੈਚ ਦਾ ਚਾਰ ਬੜਕਾ ਪੁਸ਼ਟੀ ਚੱਲੀ ਹੋਈ ਇੱਕ ਪਾਚੀ ਅੱਛਾ ਪੈਰ ਮਾਰਨ ਪੱਟੀ ਜੇ ਸਤਪਾਲ ਪਾਲ ਦਾ ਫਰਮਾਨ ਹਾਂ ਜੀ ਇੱਕ ਵਾਰ ਯੋਗ ਦਾ ਦਾੜੀ ਮਾਰਾਈ ਸਾਡੇ ਸੀਐਮ ਸਾਹਿਬ ਮਗੰਮਤ ਮਾਨ ਸਿੰਘ ਜੀ ਹੋਣਾ ਨੇ ਜਿਹੜਾ ਬੂਟਾ ਲਾਇਆ ਸੀ ਉਹਨੂੰ ਖਵਾ ਦਿਾਈ ਤੇ ਨਾਲ ਹੀ ਲੋਰ ਕਰਦੇ ਵੀ ਹਾਰ ਸਾਰੇ ਇਹ ਤਕਨੀਕ ਨਾਲ ਜੋ ਯੋਧਾ ਤਾੜੀ ਮਾਰਦੇ ਹੋ ਤੇ ਨਾਲ ਸਾਡੇ ਐਮਐਨਐ ਸਾਬ ਮਨਜਿੰਦਰ ਸਿੰਘ ਨਾਲ ਦੇ ਸਾਬ ਨੇ ਕਿਹਾ ਕਿ ਇਹ ਕੁਸ਼ਤੀ ਵਾਸਤੇ ਵੀ 25-25 ਹਜ਼ਾਰ ਰੁਪਏ ਨੇ ਵਾਹਿਗੁਰੂ ਅੰਤ ਸੱਜਣ ਸਾਡੇ ਮਾਤਰੀ ਸ਼ਰਧਾ ਜੀ ਨੇ ਬਹੁਤ ਵਧੀਆ ਉਸਤੀ ਚਾਲੀ ਹੂਈ ਇਹ ਦੇਖੋ ਕਿ ਨਾ ਪਾਣ ਵਾਲੇ ਜਿਹੜੇ ਪ੍ਰਵਾਹ ਕਰਦਾ ਹੈ ਮਾਣ ਮਿਉਂਦਾ ਉਸ ਤਰ੍ਹਾਂ ਜਿਹੜੇ ਆਰਲੇ ਬੰਦੇ ਜੋ ਚਾਹੇਗਾ ਸ਼ਬਦ ਹੈ ਮਨਜੀਤ ਲਾਗਰੇ ਸੱਚ ਤੇ ਹੈ ਰੱਬ ਲੋਕਾਂ ਦੇ ਵਿੱਚ ਵੱਸਦਾ ਹੈ ਮਨਜੀਤ ਲਾਗਰੇ ਸੱਚ ਤੇ ਹੈ ਰੱਬ ਲੋਕਾਂ ਦੇ ਵਿੱਚ ਵੱਸਦਾ ਹੈ ਲਈ ਅੱਜ ਮੇਰਾ ਸਮਾਜ ਇਹ ਕੁਸ਼ੀ ਦਾ ਸਬਾਬ ਹੋ ਗਿਆ कौन सिंह का खिलाडी थी पट्टीवाल सिंह देही सिंगा खिचे आई रखी पट्टीवाल सिंह देही पट्टीवाल सिंह देपालपाल का पुत्र थे दूसरे पासे सिंहपाल पालवाजी जिंदाल का पुत्र दुनिया मोहम्मद जो के रोस्टमीरण के नाम से तय करी आज जोरा सेमीफाइनल कबड्डी के खिलाड़ियों से कुश्ती कर कुश्ती करते हुए दिल को क्रीड़ा पाओगा ये जिद कर रहा है अरे मोर की चोरी ओ हो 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 ਇੱਕ ਵਾਰ ਫੋੜ ਕੇ ਤਾਲੀ ਮਾਰਦੇ ਆ ਦੋਨਾਂ ਮੈਨਾਂ ਦੀ ਕੁਰਸੀ ਤੇ ਹੌਲੀ ਹੌਲੀ ਆਓ ਜੇ ਵੀ ਸਮਾਂ ਚੰਗਾ ਲਿਆ ਪੰਜ ਮਿੰਟਾਂ ਸਮਾਂ ਜਿਹੜਾ ਬਾਕੀ ਰਹਿ ਗਿਆ ਪੰਜ ਕੀ ਲੱਗਦਾ ਜੇ ਤੂੰ ਕੌਣ ਹੋਗਾ ਇਹ ਹੁਣ ਸਮਾਂ ਦੱਸੇਗਾ ਲਕੀਮ ਦੀ ਸਮਾਂ ਜਿਹੜਾ ਗੁੱਦਦਾ ਜਾਂਦਾ ਤਾਰਾ ਸਿੰਘ ਸ਼ੇਖ ਜਾਨਪੀ ਜਿਹੜੀ ਪਹਿਲੀ ਸ਼ੁਰੂ ਹੋਈਆ ਇਹ ਕਿਰਮਾ ਵਾਲੀ ਤਰਤੀਆ ਸੈਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚੈਨ ਸ਼ੋਅ ਨਾਮ ਦੀ ਤਰਤੀਆ ਕੋ ਸ਼ਾਨ ਸਟੇਡੀਅਮ ਦੇ ਵਿੱਚ ਅੱਜ ਦੇ ਸੰਗਤ ਦੀ ਜਿਹੜੀ ਸ਼ੁਰੂਆਤ ਹੋਈਆ ਮਾੜੇ ਨੇ ਕਿੱਸਾ ਕੀ ਦੀਆ ਜੀ ਸਾਨੂੰ ਹਾ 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 ਤਾਜੀ ਮਾਣ ਦਾ ਨਸਕਾ ਜਦੋਂ ਕੋਈ ਤਾਰਾ ਮਾਰਦਾ ਬੈਸਟ ਹੈ ਮਾਰੀ ਇਹ 15 ਮਿੰਟ ਦਾ ਸਮਾਂ ਕੁਸ਼ੀਰੂ ਦਿੱਤਾ ਗਿਆ ਜੇ ਕੁਸ਼ਤੀ ਦੇ ਵਿੱਚ ਕੋਈ ਪੁਆਇੰਟ ਦਾ ਲੋਕਾਜੋਗਾ ਹੋ ਜਾਂਦਾ ਹੈ ਈ ਨਹੀਂ ਤੇ ਫਿਰ ਇੰਟਰਨੈਸ਼ਨਲ ਤਕਨੀਕ ਦੇ ਇਨਸਾਨ ਜਿਹੜੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦੀ ਹੋਣੀ ਦੀ ਸੋਚ ਸੀ ਸਭ ਕੁਸ਼ਤੀ ਨੂੰ ਕੇਜ ਕਰਨਾ ਮਿੱਟੀ ਵਾਲਾ ਹੀ ਕੁਸ਼ੀ ਨੂੰ ਮੈਚ ਦੇ ਅੰਤ ਦੇ ਕਰਾਏ ਤੇ ਵਾਲਾ ਜਿਵੇਂ ਤੇਜੀ ਹੋਣੀ ਹੈ ਉਸੇ ਨਾਲ ਦੇ ਕੁਸ਼ੀ ਕਰਾਈ ਜਾਏਗੀ ਕਿਉਂਕਿ ਕੀਮਤੀ ਸਮਾਂ ਜਿਹੜਾ ਫਾਈਨਲ ਵਾਲਾ ਦਿੱਤਾ ਜਾ ਰਿਹਾ ਇਹ ਜਿਹੜੀ ਤਕਨੀਕ ਹੈ ਜੀ ਮਿੱਟੀ ਵਾਲਾ ਹੀ ਕੁਸ਼ੀ ਦੇ ਮੈਦਾਨ ਵਾਲੀ ਕੁਸ਼ੀ ਦੀ ਦੋਨੋਂ ਤਕਨੀਕਾਂ ਨਾਲੇ ਕੁਸ਼ੀ ਕਰਵਾਈ ਜਾ ਰਹੀ ਹੈ ਉਧਰ ਇੰਟਰਨੈਸ਼ਨਲ ਤਕਨੀਕ ਦੇ ਸਾਰ ਮੈਂ ਤਾਂ ਨੇ ਦੇਖਾ ਕਿ ਉਹਨਾਂ ਨਾਲ ਕੀਤਾ ਜਾ ਰਿਹਾ ਤੇ ਨਾਲ ਜਿਹੜੀ ਮਿੱਟੀ ਵਾਲੇ ਕੁਸ਼ੀ ਦੇ ਦਾਅ ਤੇ ਕੋਈ ਨਾਲ ਦੀ ਨਾਲ ਚਲਵਾਈ ਜਾ ਰਹੀ ਹੈ ਅਗਰ ਸਮਾਂ ਜਿਹੜਾ 3 ਮਿੰਟ ਦਾ पेशे तो दुनिया में नहीं, दुनिया भर में नहीं, बिल्कुल भी नहीं कुछ नहीं करी हुई, ऐसा नहीं कर सकते क्या क्या करने वाले हैं, कुल्ला बात करना है, नया बात करा, दो जिंदा कोरिया तो आपको पता है कि पॉइंट नहीं लिया क्योंकि उसमें टेस्ट पॉइंट होगा, चार तो एक चीन आएगा, हेलो, भागी है ये ਇਰੇ ਪਹਿਲਵਾਨ ਨੇ ਚਾਦੀ ਮਾਰ ਤੋਂ ਗੋਡੇ ਦੇ ਵਿੱਚ ਹੱਥ ਪਾਇਆ ਜੇ ਅਗਲੀ ਵਾਰ ਉਹ ਗੋਡੇ ਦੇ ਵਿੱਚ ਹੱਥ ਪਾ ਕੇ ਪੁਆਇੰਟ ਨਹੀਂ ਲੈਂਦਾ ਤੇ ਉਹਦੇ ਵਿਰੋਧੀ ਮਹਿਮਾਨ ਜਿੱਦਾ ਪੁਆਇੰਟ ਜਿੱਤ ਜਾਊਗਾ ਲਾਸਟ 10 ਮਿੰਟ ਦਾ ਸਮਾਂ ਰਹਿ ਗਿਆ ਜੀ ਲਾਸਟ 10 ਮਿੰਟ ਦਾ ਸਮਾਂ ਓ ਸ਼ਾਸ਼ ਏ ਬੰਦੇ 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 ਇਹ ਮਹਾਂ ਪਹਿਲਵਾਨ ਜੂਝ ਦੇ ਬੋਡੇ ਕੰਮ ਕਰਾਉਂਦਾ ਉਹ ਸਿੱਟਾ ਤੇ ਨੇ ਹੱਥ ਹੁੰਦੀਆਂ ਜਿੰਨਾ ਦੇ ਪਹਿਲਾ ਜੀ ਜੁਰਮਾਦ ਦੇ ਵਿੱਚ ਕਾਹੋ ਪਾਟ ਹੈ ਜੀ ਮਦਦ ਅੱਜ ਮੱਖਾਂ ਜੀ ਖੇਡ ਪ੍ਰਮੀਏ ਵੱਡੀ ਕੁਸ਼ਤੀ ਦਾ ਨਾਮ ਬਹਾਉ ਰਿਹਾ ਹੈ ਅਸੀਂ ਪੰਜਾਬੀ ਲਾਈਵ ਟੀਵੀ ਵੱਲੋਂ ਟੀਮ ਦਾ ਵੀ ਤੈਅ ਹੋ ਰਿਹਾ ਹੈ ਜਿਸ ਤੌਰ 'ਤੇ ਅੱਜ ਮੱਖਾਂ ਕੁਸ਼ਤੀ ਪ੍ਰਮੀ ਅੰਮ੍ਰਿਤਪੁਰ ਦਾ ਨਾਮ ਬੱਚੇ ਕੁਸ਼ਤੀ ਦਾ ਲਾਡਾ 20 ਸਕਿੰਟ ਦਾ ਜਿਹੜਾ ਸਮਾਂ ਬਾਕੀ ਰਹਿ ਗਿਆ ਜੀ 20 ਸਕਿੰਟ ਦਾ ਸਮਾਂ ਦਿਸਕੋਟੋਰ ਦੇ ਤਾਲ ਤੇ ਤਾੜੀ ਖੜਾ ਰਹਿਣਾ ਤੇ ਜੀ ਮਾਰੋ ਤਾੜੀਆਂ ਵੱਡੀ ਕੁਸ਼ਤੀ ਦੀ ਰੱਖਾ ਪਿਆ ਕੁਸ਼ਤੀ ਦਾ ਚੋਲਾ ਸਾਡੀ ਨਦੀ ਦੇ

ਸਾਰੇ ਭਾਗਾਂ ਦੇ ਜੀਆ ਸਾਰੇ ਭਾਗਾਂ ਦੇ ਜੀਆ ਜਿਸ ਭਾਗਾਂ ਜੁੜੇ ਜੇ ਤੁਹਾਨੂੰ ਜਰਾ ਬਾਦ ਸਿੱਤ ਕਾਲ ਨੂੰ ਬੜਾ ਮਿਲ ਜਦ ਸਿਰ ਮਨੀ ਨੂੰ ਡੈਲਿੰਦਾ ਇਸ ਬਖਸ਼ਾ ਦਾ ਸੁਣਾ ਇਹ ਦਾ ਸੁਣਾ ਬਾਦੀ ਉਹਨਾਂ ਰਾਜ ਸ੍ਰੀ ਸਿੰਘ ਜੀ ਦੇ ਨਿਵਾਹ ਸੀਰ ਦਾ ਸ੍ਰੀ ਕੋਲ ਮਾਣ ਉਹਨਾਂ ਨੂੰ ਸਤਿਕਾਰ ਦਵਾਜਿਆ ਜਿਹੜੇ ਵੱਲੋਂ ਬੜਾ ਜਲਾਰ ਬੱਚਾ ਜੀ ਸਾਡੇ ਮਾਤਸ਼ਟਮ ਜਿਨ੍ਹਾਂ ਨੇ ਆਪਣੀ ਜੇਤ ਵਿੱਚੋਂ ਧਰਮ ਦੀਆਂ ਪਹਿਮਾਨਾਂ ਨੂੰ ਅਸ਼ੀਰਵਾਦ ਦਿੱਤਾ ਹੈ ਇਹਨਾਂ ਆਗੂਆਂ ਦੇ ਨਾਲ ਦਾ ਸਨਮਾਨ ਮਿੰਟ ਦਾ ਸਮਾਂ ਜੀ ਇਸ ਮੋਟਿਵ ਦੇ ਨਾਲ ਜਿਹੜਾ ਮੈਂ ਦਾ ਸਵਾਗਤ ਹੈ ਇੰਟਰਨੈਸ਼ਨਲ ਨੂੰ ਦੇ ਸਵਾਗਤ ਦੇ ਸਾਰੇ ਪੁਆਇੰਟ ਕਾਊਂਟ ਆਊਟ ਹੋ ਗਏ ਚਲੋ ਭਰਦਾ ਹੀ ਛੱਡਦੇ ਬਾਕੀ ਸਾਰੇ ਪੁਆਇੰਟ ਦੇ ਕਈ ਬਖਾਈ ਦੀਆਂ ਆਵਾਜ਼ਾਂ ਅੰਲਾ ਭਰਦਾ ਸ਼ਿਕਾਰੇ ਬਾਕੀ ਸਾਰੇ ਜਿਹਨੂੰ ਵੀ ਜਾਣੇ ਸਾਰੇ ਇੰਟਰਨੈਸ਼ਨਲ ਹੋਣ ਦਾ ਤਾਅਦੇ ਪ੍ਰੈਕਟਿਸ ਜਿਹੜਾ ਦੇ ਤਸੀਦਾ ਸਾਹਿਬ ਐਸਟੀਐਮ ਸਾਹਮਣੇ ਸਾਡੇ ਨਰਮਲ ਨਾ ਸੀ ਮੋਹਤਬਰ ਨਰਮਲ ਜੀ ਸਰਦਾਰ ਅਮਿੰਦਰ ਸਿੰਘ ਜੀ ਅਮੀ ਸਾਹਿਬ ਕਰਨ ਸਿੰਘ ਜੀ ਨਿਸ਼ਾਨ ਸਿੰਘ ਜੀ ਮਾਨੋਜਾਲ ਨਰਮਨ ਸਿੰਘ ਜੀ ਗੋਡੀਆਂ ਵਿੱਚ ਜੂਜ ਬੰਦਾਨ ਆਮਾਦੀ ਮਾਜੀ ਕੁਰਤੀ ਸਿੰਘ ਜੀ ਗੋਪੀ ਰਣਜੀਤ ਸਿੰਘ ਜੀ ਲਾਣਾ ਜੂਜ ਬੰਦਾਨੀ ਕੋਲਾ ਸਾਹਿਬ ਮਨਦੀਪ ਢਿੱਲੋਂ ਜੀ ਕੋਲਾ ਸਾਹਿਬ ਗੁਰਮੇਲ ਸਿੰਘ ਜੀ ਹੋਜੀ ਸਾਹਿਬ ਕੋਲਾ ਸਾਹਿਬ ਤਮਾਮ ਥੋੜਾ ਕਰਾਵਰ ਸਾਹਿਬ ਕਮਾਈ ਦੇ ਮਰਕਜ਼ ਪਹੁੰਚੇ ਹੋਏ ਨੇ ਉਹਦੇ ਨਾਲ ਪਹੁੰਚੇ ਹੋਏ ਨੇ ਅਸੀਂ ਸਾਰੇ ਅਤੇ ਉਹਦੇ ਪਿੱਛੇ ਨੂੰ ਕਰੀ ਮਾਰਿਆ ਕਹਿੰਦੀ ਸਾਰੇ ਪਰਾਏ ਉਸਤਾਦ ਖਲੀਮੇ ਪਹੁੰਚੇ ਹੋਏ ਨੇ ਮਹਿਰਵਾਲ ਪਹੁੰਚੇ ਹੋਏ ਨੇ ਅਸੀਂ ਨਾਕਰ ਬਸਿਆਂ ਦਰਵਾਜ਼ਾ ਜੀ 3 ਮਿੰਟ ਦੇ ਸਮੇਂ ਵਿੱਚ ਹੁਣ ਇੱਕ ਨਵਾਂ ਇਤਿਹਾਸ ਸਿੱਧੀਆਂ ਜਗਾਈ 1 ਮਿੰਟ ਦਾ ਸਮਾਂ ਖੁਦ ਦਿੱਤਾ 2 ਮਿੰਟ ਦਾ ਸਮਾਂ ਉਹ ਦੇਖਿਆ ਇੰਟਰਨੈਸ਼ਨਲ ਕ੍ਰੀਨ ਸਾਰ ਸਾਰੇ ਜਿਹੜੇ ਮੌਨ ਫਲਾਏ ਜਾਣਗੇ ਭਾਰਤ ਦਾ ਇਹ ਛੱਡ ਕੇ ਜੇ ਕੋਈ ਵਾਪਸ ਨਹੀਂ ਹੋਣਾ ਲੋ ਜੀ ਪ੍ਰੀਤ ਕੁਮਾਰ ਬਹਿਲਵਾ ਬਘਵਾੜੇ ਵਾਲਾ ਜਿਹਨੇ ਮਾਰਕ ਦੇ ਦਿੱਤੀ ਗਈ ਆ ਇਹ ਸਿੱਧੂ ਮਾਰਕਿੰਗ ਲਈ ਆਈ ਸਹਿਵਾ ਨੇ ਪਿਛੇ ਹੀ ਹਟਾ ਇਹ ਮਾਰਕਿੰਗ ਤਾਂ ਦਿੱਤੀ ਗਈ ਆ ਤਾਂ ਕਿ ਕੁਸ਼ਤੀ ਜੜੀ ਤੇਜ਼ ਹੋਵੇ ਬਹੁਤ ਵੱਡਾ ਕੁਸ਼ਤੀ ਤੇ ਸਾਡੀ ਕੁਸ਼ਤੀ ਕਹਿੰਦੇ ਨੇ ਜਿਹਦੇ ਵੀ ਮਹਾਂਸ਼ ਦੀਨਾ ਮਹਾਂਸ਼ ਯਾਨੀ ਚਾਰਾ ਨਾ ਸੀਤਾ ਕੋਲ ਆਨੰਦ ਕਰਦਾ ਹਾਂਜੀ ਜੇਕਰ ਸਮਾਂ ਅੱਜ ਵੀ ਸਮਾਪਤ ਹੋ ਗਿਆ ਜੀ ਹਾਂਜੀ சவுண்ட் பைட் பாலச்சந்திரன் இருபத்து ஏழு செகண்ட்ஸ் நாயின் பிரிட்டன் பார்டர்கள் தான் உயர்ந்துள்ளன ஈசானியா சம்பத்தின் பிறகு ஈசானியா எவ்விதத்திலும் பிரிட்டன் பிரிட்டன் பார்டர்கள் தான் உயர்ந்துள்ளன பச்சி சேர ਸੇਵਾ ਉਹ ਪੱਟੀ ਦੇ ਖਾਤੇ ਵਿੱਚ ਜੁੜ ਗਿਆ ਜੀ ਇੱਕ ਵਾਰ ਜੋਰ ਨਾਲ ਤਾਲੀ ਮਾਰ ਕੇ ਮੇਰੇ ਲਈ ਕੈਮ ਲਈ 40 ਸੈਂਟ